ਇਸ ਦੇਹੀ ਅੰਦਰ ਪੰਜ ਚੋਰ ਵਸਹਿ, ਕਾਮ ਕ੍ਰੋਧ ਲੋਭ ਮੋਹ ਅੰਹਕਾਰਾ। ਅੰਮ੍ਰਿਤ ਲੂਟਹਿ ਮਨਮੁਖ ਨਹੀਂ ਬੁੱਝੈ, ਕੋਇ ਨਾ ਸੁਣੇ ਪੁਕਾਰਾ। ਮੇਰੇ ਧੰਨ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ, ਬੰਦਿਆ, ਇਹ ਤੇਰਾ ਸਰੀਰ ਇੱਕ ਘਰ ਹੈ ਤੇ ਇਸ ਘਰ ਦਾ ਮਾਲਕ ਹੈ ਜੀਵ, ਤੇ ਇਸ ਘਰ ਦੇ ਅੰਦਰ ਪੰਜ ਚੋਰ ਆ ਚੁੱਕੇ ਨੇ, ਪੰਜ ਚੋਰ ਵਸ ਰਹੇ ਨੇ। ਸੰਗਤ ਜੀ, ਦੁਨਿਆਵੀ ਤੌਰ ਤੇ ਕਿਸੇ ਘਰ ਇੱਕ ਚੋਰ, ਦੋ ਚੋਰ ਆ ਜਾਣ ਤੇ ਘਰ ਦਾ ਸਾਰਾ ਕੀਮਤੀ ਸਮਾਨ ਚੋਰੀ ਕਰਕੇ ਲੈ ਜਾਂਦੇ ਨੇ, ਸਫਾਇਆ ਹੀ ਕਰ ਜਾਂਦੇ ਨੇ। ਆਪਾਂ ਕਈ ਵਾਰ ਸੁਣਦੇ ਆ ਨਾ, ਵਾਰਦਾਤਾਂ ਹੁੰਦੀਆਂ ਨੇ, ਖਬਰਾਂ ਦੇ ਵਿੱਚ ਪਤਾ ਲੱਗਦਾ ਹੈ। ਤੇ ਜਰਾ ਸੋਚੋ, ਜਿਸ ਘਰ ਦੇ ਵਿੱਚ ਪੰਜ ਚੋਰ ਆ ਜਾਣ, ਉਸ ਘਰ ਦਾ ਕੀ ਹਾਲ ਹੋਵੇਗਾ? ਇੱਕ ਗੱਲ ਹੋਰ, ਚੋਰ ਚੋਰੀ ਉਦੋਂ ਕਰਦਾ ਹੈ ਜਦੋਂ ਘਰ ਦਾ ਮਾਲਕ ਘਰ ਨਾ ਹੋਵੇ, ਜਾਂ ਫਿਰ ਘਰ ਵਿੱਚ ਹੁੰਦਾ ਹੋਇਆ ਵੀ ਹੋਸ਼ ਵਿੱਚ ਨਾ ਹੋਵੇ, ਘੂਕ ਨੀਂਦ ਸੁੱਤਾ ਹੋਵੇ। ਤੇ ਜੇ ਘਰ ਦਾ ਮਾਲਕ ਘਰ ਹੈ, ਜਾਗ ਰਿਹਾ ਹੈ, ਸੁਚੇਤ ਹੈ, ਚੋਰ ਦੀ ਕੀ ਮਜਾਲ ਹੈ ਕਿ ਚੋਰੀ ਕਰ ਜਾਵੇ। ਸੰਗਤ ਜੀ, ਇਸ ਸਰੀਰ ਰੂਪੀ ਘਰ ਦਾ ਮਾਲਕ ਜੀਵ, ਤੇ ਇਹ ਪੰਜ ਚੋਰ ਕਾਮ, ਕ੍ਰੋਧ, ਲੋਭ, ਮੋਹ, ਅੰਹਕਾਰ ਉਦੋਂ ਹੀ ਚੋਰੀ ਕਰਦੇ, ਨੁਕਸਾਨ ਕਰਦੇ, ਜਦੋਂ ਜੀਵ ਅਗਿਆਨ ਦੀ ਨੀਂਦ ਸੁੱਤਾ ਹੈ, ਗਫਲਤ ਦੀ ਨੀਂਦ ਸੁੱਤਾ ਹੈ। ਤੇ ਜੇ ਜੀਵ ਗੁਰੂ ਨਾਲ ਜੁੜੇ, ਗੁਰੂ ਦਾ ਗਿਆਨ, ਗੁਰੂ ਦੀ ਸਿੱਖਿਆ ਤੇ ਚੱਲੇ, ਸੁਚੇਤ ਰਵੇ, ਤੇ ਚੋਰਾਂ ਦੀ ਕੀ ਮਜਾਲ ਹੈ। ਪਰ ਮੇਰੇ ਧੰਨ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ, ਚੋਰ ਲੁੱਟਦੇ ਕੀ ਨੇ? ਦੁਨਿਆਵੀ ਚੋਰ ਤਾਂ ਦੁਨਿਆਵੀ ਚੀਜ਼ਾਂ ਲੁੱਟਦੇ ਨੇ। ਇਹ ਕਾਮ, ਕ੍ਰੋਧ, ਲੋਭ, ਮੋਹ, ਅੰਹਕਾਰ ਸ਼ੁਭ ਗੁਣ, ਚੰਗਿਆਈਆਂ, ਸੁੱਖ, ਸ਼ਾਂਤੀ, ਆਨੰਦ, ਨਾਮ ਰਸ ਲੁੱਟ ਲੈਂਦੇ ਨੇ। ਅੰਮ੍ਰਿਤ ਲੂਟਹਿ ਮਨਮੁਖ ਨਹੀਂ ਬੁੱਝੈ, ਕੋਇ ਨਾ ਸੁਣੇ ਪੁਕਾਰਾ। ਤੇ ਜਦੋਂ ਫਿਰ ਜੀਵ ਨੂੰ ਪਤਾ ਲੱਗਦਾ ਹੈ ਵੀ ਘਰ ਲੁੱਟਿਆ ਗਿਆ ਹੈ, ਤੇ ਫਿਰ ਜੀਵ ਰੋਂਦਾ ਹੈ ਤੇ ਦੁਖੀ ਹੁੰਦਾ ਹੈ, ਪੁਕਾਰਾ ਕਰਦਾ ਹੈ, ਪਰ ਉੱਥੇ ਫਿਰ ਪੁਕਾਰ ਕੌਣ ਸੁਣੇ? ਸੰਗਤ ਜੀ, ਵੈਸੇ ਤਾਂ ਪੰਜੇ ਚੋਰ ਹੀ ਬੜੇ ਬਲਵਾਨ ਨੇ, ਪਰ ਇਹਨਾਂ ਵਿੱਚੋਂ ਦੋ ਚੋਰਾਂ ਦਾ ਜ਼ਿਆਦਾ ਜ਼ਿਕਰ ਆਇਆ ਬਾਣੀ ਦੇ ਅੰਦਰ, ਇੱਕ ਕਾਮ ਵਾਸ਼ਨਾ ਤੇ ਦੂਜਾ ਕ੍ਰੋਧ ਗੁੱਸਾ।
ਇੱਕ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਆਉਂਦਾ ਹੈ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਟਾਲੈ। ਕੰਚਨ ਕਹੀਏ ਸੋਨਾ, ਜਦੋਂ ਸੁਨਿਆਰਾ ਸੋਨੇ ਦੇ ਗਹਿਣੇ ਬਣਾਉਂਦਾ ਹੈ ਤੇ ਸੋਨੇ ਨੂੰ ਪਿਘਲਾਉਂਦਾ ਹੈ ਤੇ ਉਦੋਂ ਉਹਨੂੰ ਸੁਹਾਗਾ ਲਾਉਂਦਾ ਹੈ। ਸੁਹਾਗਾ ਇੱਕ ਪਾਊਡਰ ਹੁੰਦਾ ਹੈ ਤੇ ਸੁਹਾਗਾ ਸਖਤ ਸੋਨੇ ਨੂੰ ਪਿਘਲਾ ਕੇ ਪਾਣੀ ਬਣਾ ਦਿੰਦਾ ਹੈ। ਐਵੇਂ ਮਹਾਰਾਜ ਬਚਨ ਕਰਦੇ, ਜਿਸ ਬੰਦੇ ਦੇ ਜੀਵਨ ਵਿੱਚ ਦੋ ਔਗਣ ਆ ਜਾਣ, ਕਾਮ ਵਾਸ਼ਨਾ ਤੇ ਕ੍ਰੋਧ ਗੁੱਸਾ, ਤੇ ਸਰੀਰ ਗਲ ਜਾਂਦਾ ਹੈ, ਰੋਗੀ ਹੋ ਜਾਂਦਾ ਹੈ, ਸਰੀਰ ਕਮਜ਼ੋਰ ਹੋ ਜਾਂਦਾ ਹੈ, ਨਿਰਬਲ ਹੋ ਜਾਂਦਾ ਹੈ। ਸੰਗਤ ਜੀ, ਆਮ ਹੀ ਸੰਗਤ ਵਿੱਚ ਸਰੀਰ ਮਿਲਦੇ ਨੇ ਤੇ ਸਵਾਲ ਸੁਣਨ ਵਿੱਚ ਆਉਂਦਾ ਹੈ, ਪੁੱਛਦੇ ਨੇ, ਵੀਰ ਜੀ, ਗੁੱਸਾ ਬਹੁਤ ਆਉਂਦਾ ਹੈ ਤੇ ਪਤਾ ਵੀ ਨਹੀਂ ਲੱਗਦਾ ਵੀ ਕਿਉਂ ਆਇਆ, ਕਦੋਂ ਆਇਆ, ਤੇ ਬਾਅਦ ਵਿੱਚ ਬੜਾ ਪਛਤਾਵਾ ਹੁੰਦਾ ਹੈ, ਤੇ ਗੁੱਸੇ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ? ਤੇ ਦਾਸ ਅਕਸਰ ਬੇਨਤੀ ਕਰਦਾ ਹੈ, ਭਾਈ, ਗੁੱਸਾ ਉਸ ਤੂਫਾਨ ਦੀ ਤਰ੍ਹਾਂ ਹੈ, ਜਿਵੇਂ ਇੱਕ ਤੇਜ਼ ਹਨੇਰ ਝੱਖੜ ਤੂਫਾਨ ਆਉਂਦਾ ਹੈ, ਉਦੋਂ ਤੇ ਕੁੱਖ ਨਹੀਂ ਸੁੱਝਦਾ, ਕੁੱਖ ਨਹੀਂ ਦਿਸਦਾ, ਅੱਖਾਂ 'ਚ ਧੂੜ ਤੇ ਹਨੇਰਾ ਹੀ ਛਾ ਜਾਂਦਾ ਹੈ। ਉਦੋਂ ਨਹੀਂ ਪਤਾ ਲੱਗਦਾ ਵੀ ਕੀ ਨੁਕਸਾਨ, ਕੀ ਬਚਿਆ ਤੇ ਕੀ ਰਿਹਾ। ਇਹ ਤੇ ਜਦੋਂ ਤੂਫਾਨ ਸ਼ਾਂਤ ਹੁੰਦਾ, ਫੇਰ ਪਤਾ ਲੱਗਦਾ ਹੈ ਕਿੰਨੇ ਦਰਖਤ ਪੱਟੇ ਗਏ, ਕਿੰਨੇ ਘਰਾਂ ਦੀਆਂ ਛੱਤਾਂ ਉੱਡ ਗਈਆਂ, ਕਿੰਨਾ ਨੁਕਸਾਨ ਹੋਇਆ। ਐਵੇਂ ਗੁੱਸੇ ਦੇ ਵਿੱਚ ਇਨਸਾਨ ਬਹੁਤ ਕੁਝ ਬੋਲ ਜਾਂਦਾ ਹੈ, ਖਬਰ ਨਹੀਂ ਹੁੰਦੀ, ਸਮਝ ਨਹੀਂ ਹੁੰਦੀ ਕਿ ਜੋ ਮੈਂ ਬੋਲ ਰਿਹਾ ਉਹਦਾ ਕੀ ਮਤਲਬ ਹੈ। ਪਰ ਜਦੋਂ ਬੰਦਾ ਸ਼ਾਂਤ ਹੁੰਦਾ ਤੇ ਫਿਰ ਪਛਤਾਵੇ ਤੋਂ ਬਿਨਾਂ ਬੰਦੇ ਕੋਲ ਕੱਖ ਵੀ ਨਹੀਂ ਹੁੰਦਾ। ਇੱਕ ਬਚਨ ਯਾਦ ਆ ਗਿਆ ਸਤਿਪੁਰਸ਼ਾਂ ਦਾ, ਇਹ ਸੁਣ ਕੇ ਆਪਾਂ ਸਮਾਪਤੀ ਕਰੀਏ, ਸਮਾਂ ਵੀ ਹੋ ਗਿਆ। ਮਹਾਂਪੁਰਖ ਬਚਨ ਸੁਣਾਉਂਦੇ, ਇੱਕ ਸੇਠ ਸੀ, ਧਨ ਦੌਲਤ ਮਾਇਆ ਬਹੁਤ, ਤੇ ਇੱਕ ਪੁੱਤਰ ਸੀ ਸੇਠ ਦਾ, ਤੇ ਪੁੱਤਰ ਗੁੱਸਾ ਬਹੁਤ ਕਰਦਾ ਸੀ, ਛੋਟੀ ਛੋਟੀ ਗੱਲ ਤੇ ਗੁੱਸਾ ਕਰਨਾ। ਸੇਠ ਬਜ਼ੁਰਗ ਹੋਇਆ ਤੇ ਸੋਚਣ ਲੱਗਾ ਵੀ ਮੇਰੇ ਬਾਅਦ ਮੇਰਾ ਬੱਚਾ ਜ਼ਿੰਦਗੀ ਕਿਵੇਂ ਗੁਜ਼ਾਰੇਗਾ ਗੁੱਸੇ ਦੇ ਨਾਲ। ਮੈਂ ਤਾਂ ਗੁੱਸਾ ਝੱਲ ਰਿਹਾ, ਪਰ ਬਾਹਰ ਵਾਲਾ ਕਿਵੇਂ ਝੱਲੇਗਾ? ਪੁੱਤਰ ਨੂੰ ਬੁਲਾਇਆ, ਸਮਝਾਇਆ। ਜਦੋਂ ਬੱਚਾ ਨਾ ਸਮਝਿਆ ਤੇ ਸੇਠ ਨੇ ਸੋਚਿਆ ਵੀ ਜੁਗਤੀ ਨਾਲ ਮੁਕਤੀ ਕਰਦੇ ਆਂ। ਆਪਣੇ ਬੱਚੇ ਨੂੰ ਕੁਝ ਮੇਖ, ਕੁਝ ਕਿੱਲਾਂ ਦਿੱਤੀਆਂ ਤੇ ਨਾਲੇ ਕਿਹਾ, ਪੁੱਤਰ, ਜਦੋਂ ਤੈਨੂੰ ਗੁੱਸਾ ਆਵੇ ਤੇ ਤੂੰ ਇਹ ਜਿਹੜੇ ਮੇਖ ਇਹ ਜਿਹੜੀਆਂ ਕਿੱਲਾਂ ਨੇ ਤੂੰ ਦਰਵਾਜ਼ੇ ਵਿੱਚ ਠੋਕ ਦੇਣੀਆਂ ਨੇ, ਜਿਹੜਾ ਘਰ ਦਾ ਬਾਹਰਲਾ ਦਰਵਾਜ਼ਾ ਹੈ। ਹੁਣ ਬੱਚੇ ਨੂੰ ਇੰਨੀ ਸਮਝ ਨਹੀਂ ਸੀ ਵੀ ਇਹ ਅੰਦਰ ਦੀ ਗੱਲ ਕੀ ਹੈ, ਇਹਦਾ ਭਾਵ ਕੀ ਹੈ। ਅਗਲਾ ਦਿਨ ਹੋਇਆ, ਬੱਚੇ ਦਾ ਸੁਭਾਅ ਸੀ ਗੁੱਸਾ ਕਰਨਾ। ਬੱਚੇ ਨੂੰ ਜਿੰਨੀ ਵਾਰ ਗੁੱਸਾ ਆਇਆ, ਬੱਚੇ ਨੇ ਓਨੀਆਂ ਮੇਖਾਂ, ਓਨੇ ਕਿੱਲ ਦਰਵਾਜ਼ੇ ਵਿੱਚ ਠੋਕ ਦਿੱਤੇ। ਪਹਿਲੇ ਦਿਨ 15, ਦੂਜੇ ਦਿਨ 20, ਤੀਜੇ ਦਿਨ 30। ਫਿਰ ਇੱਕ ਦਿਨ ਬੱਚੇ ਦੇ ਮਨ 'ਚ ਧਿਆਨ ਆਇਆ, ਕਿੱਲ ਠੋਕਣਾ ਕਿੰਨਾ ਔਖਾ ਹੈ, ਜ਼ੋਰ ਲੱਗਦਾ ਹੈ, ਮਿਹਨਤ ਹੈ। ਕਿੱਲ ਠੋਕਣੇ ਹੀ ਕਿਉਂ ਪੈਂਦੇ ਨੇ? ਕਿਉਂਕਿ ਮੈਂ ਗੁੱਸਾ ਕਰਦਾ। ਕਿਉਂ ਨਾ ਮੈਂ ਆਪਣੇ ਗੁੱਸੇ ਨੂੰ ਹੀ ਕੰਟਰੋਲ ਕਰਾਂ। ਸੰਗਤ ਜੀ, ਜਦੋਂ ਗਿਆਨ ਆਉਂਦਾ ਹੈ ਨਾ, ਗਿਆਨ ਦੇ ਨਾਲ ਧਿਆਨ ਜੁੜਦਾ ਹੈ ਤੇ ਧਿਆਨ ਦੇ ਨਾਲ ਸਿੱਧੀ ਪ੍ਰਾਪਤ ਹੁੰਦੀ ਹੈ। ਕਿਸੇ ਵੀ ਫੀਲਡ ਦੇ ਵਿੱਚ, ਕਿਸੇ ਵੀ ਖੇਤਰ ਦੇ ਵਿੱਚ ਬਿਨਾਂ ਗਿਆਨ ਤੋਂ ਧਿਆਨ ਨਹੀਂ ਤੇ ਬਿਨਾਂ ਧਿਆਨ ਤੋਂ ਸਿੱਧੀ ਨਹੀਂ। ਹੁਣ ਬੱਚੇ ਨੇ ਆਪਣੇ ਗੁੱਸੇ ਨੂੰ ਕੰਟਰੋਲ ਕਰਨਾ ਸ਼ੁਰੂ ਕੀਤਾ। ਪਿਤਾ ਨੂੰ ਦੱਸਿਆ ਤੇ ਪਿਤਾ ਕਹਿਣ ਲੱਗਾ, ਪੁੱਤਰ, ਹੁਣ ਜਦੋਂ ਜਦੋਂ ਤੈਨੂੰ ਜਿਸ ਦਿਨ ਗੁੱਸਾ ਨਾ ਆਵੇ, ਉਹ ਜਿਹੜੇ ਕਿੱਲ ਮੇਖਾਂ ਤੂੰ ਠੋਕੀਆਂ ਨੇ, ਉਹ ਵਾਰੀ-ਵਾਰੀ ਪੱਟ ਦੇਣੀਆਂ ਨੇ। ਬੱਚਾ ਅਜੇ ਵੀ ਨਹੀਂ ਸਮਝਿਆ, ਪਰ ਬੱਚੇ ਨੇ ਬਚਨ ਮੰਨਿਆ ਬਾਪ ਦਾ ਤੇ ਕੁਝ ਹੀ ਦਿਨਾਂ ਦੇ ਵਿੱਚ ਸਾਰੀਆਂ ਮੇਖਾਂ ਕਿੱਲ ਪੱਟ ਦਿੱਤੇ ਨੇ। ਬੱਚਾ ਬੜਾ ਖੁਸ਼ ਹੈ। ਬਾਪ ਨੂੰ ਦੱਸਿਆ, ਸੇਠ ਵੀ ਬੜਾ ਖੁਸ਼ ਹੋਇਆ, ਬੱਚੇ ਨੂੰ ਸ਼ਾਬਾਸ਼ ਦਿੱਤੀ। ਬੱਚੇ ਦਾ ਹੱਥ ਪਕੜ ਕੇ, ਬਾਂਹ ਪਕੜ ਕੇ ਬਾਪ ਸੇਠ ਦਰਵਾਜ਼ੇ ਦੇ ਕੋਲ ਲੈ ਗਿਆ। ਕਹਿੰਦੇ, ਬੇਟਾ, ਧਿਆਨ ਨਾਲ ਦੇਖ ਦਰਵਾਜ਼ਾ। ਇਹ ਦਰਵਾਜ਼ਾ ਗੁੱਸਾ ਆਇਆ ਤੇ ਕਿੱਲ ਗੱਡੇ, ਮੇਖਾਂ ਗੱਡੀਆਂ, ਗੁੱਸਾ ਤੇ ਕੰਟਰੋਲ ਹੋ ਗਿਆ ਤੇ ਠੋਕੇ ਹੋਏ, ਗੱਡੇ ਹੋਏ ਕਿੱਲ ਮੇਖਾਂ ਵੀ ਨਿਕਲ ਗਈਆਂ, ਪਰ ਇਹ ਦਰਵਾਜ਼ਾ ਪਹਿਲਾਂ ਵਰਗਾ ਕਦੇ ਨਹੀਂ ਹੋ ਸਕਦਾ। ਪਹਿਲਾਂ ਵਰਗੀ ਮਜ਼ਬੂਤੀ ਇਸ ਦਰਵਾਜ਼ੇ 'ਚ ਨਹੀਂ ਆ ਸਕਦੀ। ਹੁਣ ਬੱਚੇ ਨੂੰ ਸਮਝ ਆ ਰਿਹਾ। ਹੁਣ ਬਾਪ ਬੋਲਿਆ, ਸਮਾਪਤੀ ਕਰੀਏ। ਬਾਪ ਕਹਿੰਦਾ, ਪੁੱਤਰ, ਜਿਵੇਂ ਦਰਵਾਜ਼ਾ ਪਹਿਲਾਂ ਵਰਗਾ ਨਹੀਂ ਹੋ ਸਕਦਾ, ਜਦੋਂ ਆਪਾਂ ਨੂੰ ਗੁੱਸਾ ਆਉਂਦਾ ਹੈ ਤੇ ਗੁੱਸੇ ਦੇ ਵਿੱਚ ਬੰਦਾ ਬਹੁਤ ਸ਼ਬਦ ਬੋਲ ਜਾਂਦਾ ਹੈ, ਬੜੇ ਬੋਲ ਬੋਲ ਜਾਂਦਾ ਹੈ, ਤੇ ਪਰ ਜਦੋਂ ਸ਼ਾਂਤ ਹੁੰਦਾ ਹੈ ਤੇ ਫਿਰ ਭਾਵੇਂ ਜਿੰਨੀ ਮਰਜ਼ੀ ਮਾਫੀ ਮੰਗੇ ਤੇ ਪਛਤਾਪ ਕਰੇ, ਪਰ ਉਹ ਰਿਸ਼ਤਾ ਪਹਿਲਾਂ ਵਰਗਾ ਨਹੀਂ ਰਹਿੰਦਾ। ਗੱਜ ਕੇ ਆਖੋ ਸਤਨਾਮ। ਇਸੇ ਕਰਕੇ ਮਹਾਂਪੁਰਖ ਬਚਨ ਕਰਦੇ, ਪਹਿਲਾਂ ਤੋਲੋ ਤੇ ਫੇਰ ਬੋਲੋ।
ਪਿਆਰਿਓ, ਜਦੋਂ ਵੀ ਗੁੱਸਾ ਆਵੇ, ਇਹ ਮਹਾਂਪੁਰਖਾਂ ਦੀ ਜੁਗਤੀ ਦੱਸੀ ਹੈ, ਉਸੇ ਵੇਲੇ ਸਿਮਰਨ ਸ਼ੁਰੂ ਕਰ ਦਿਓ। ਜਿਸ ਜਗ੍ਹਾ ਤੇ ਖੜੇ ਹੋ, ਦੋ ਕਦਮ ਪਿੱਛੇ ਹੋ ਕੇ ਉਸ ਜਗ੍ਹਾ ਤੋਂ ਹਟ ਕੇ ਮੂਲ ਮੰਤਰ ਦਾ ਜਾਪ, ਗੁਰ ਮੰਤਰ ਦਾ ਜਾਪ ਸ਼ੁਰੂ ਕਰ ਦਿਓ। 1 ਤੋਂ 1.5 ਮਿੰਟ ਨਹੀਂ ਲੱਗੇਗਾ ਕਿ ਗੁੱਸਾ ਕੰਟਰੋਲ ਵਿੱਚ ਹੋ ਜਾਵੇਗਾ। ਕਿਉਂਕਿ ਪਿਆਰਿਓ, ਸਿਮਰਨ ਦੇ ਵਿੱਚ ਇੰਨੀ ਪਾਵਰ ਹੈ, ਗੁਰੂ ਦੇ ਸ਼ਬਦ ਦੇ ਵਿੱਚ ਇਹ ਰਹਿਮਤਾਂ ਨੇ, ਬਖਸ਼ਿਸ਼ਾਂ ਨੇ।